ਜੀ ਸਰ, ਕੀ ਨਾਮ ਜੇ ਤੇ ਅੱਜ ਅੰਮ੍ਰਿਤਸਰ ਪੁੱਜੇ ਹੋ?
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ ਤੱਕ।
ਅੱਜ ਅੰਮ੍ਰਿਤਸਰ ਪੁੱਜੇ, ਕੀ ਕਾਰਨ?
ਸਾਡੇ ਕੋਲ ਬੜੀ ਦੇਰ ਦੀ ਸੂਚਨਾ ਆ ਰਹੀ ਸੀ, ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਪਵਿੱਤਰ ਧਰਤੀ ਤੇ ਗਊ ਹੱਤਿਆ ਹੋ ਰਹੀ ਹੈ। ਵੱਡੇ ਲੈਵਲ ਤੇ ਇੱਕ ਫੈਕਟਰੀ ਲੱਗੀ ਹੋਈ ਹੈ। ਸੂਚਨਾ ਦੇ ਆਧਾਰ ਤੇ ਅੱਜ ਅਸੀਂ ਇੱਥੇ ਰੇਡ ਕਰੀ ਹੈ ਪੁਲਿਸ ਨੂੰ ਨਾਲ ਲੈ ਕੇ। ਮੌਕੇ ਤੇ ਪੰਜ ਕਸਾਈ ਪਕੜੇ। ਇਮਰਾਨ ਜਿਹੜਾ ਇਹਦਾ ਮਾਲਕ ਚਲਾ ਰਿਹਾ ਸੀ, ਉਹ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਿਆ। ਜਦੋਂ ਫੈਕਟਰੀ ਦਾ ਤਾਲਾ ਤੋੜ ਕੇ ਦੇਖਿਆ ਤਾਂ ਬੜੀ ਹੈਰਾਨੀ ਹੋਈ। ਇੱਕ ਸੌ ਪੈਂਹਠ ਡੱਬਾ ਮਾਸ ਦਾ ਬਰਾਮਦ ਹੋਇਆ ਪੈਕਿੰਗ ਵਾਲਾ ਤੇ ਪੰਜ ਚਾਰ ਕੁਇੰਟਲ ਜਿਹੜਾ ਮਾਸ ਗਊਆਂ ਦਾ ਉੱਥੇ ਪਿਆ ਸੀ। ਇਹ ਜਿਹੜਾ ਇਮਰਾਨ ਹੈ, ਪਹਿਲਾਂ ਵੀ ਅਸੀਂ ਜਲੰਧਰ 'ਚ ਇਹਦੀ ਫੈਕਟਰੀ ਫੜੀ ਸੀ। ਉੱਥੇ ਜਿਹੜੀਆਂ ਇਹ ਕੇਸ ਪ੍ਰਾਪਰਟੀ ਸੀ, ਇਹ ਸਾਰੀ ਫੈਕਟਰੀ ਇੱਥੇ ਲਿਜਾ ਕੇ ਪਤਾ ਨਹੀਂ ਕਿਸ ਤਰੀਕੇ ਨਾਲ ਚੋਰੀ ਕਰੀ, ਇੱਥੇ ਸੈਟਅਪ ਉਸਨੇ ਲਗਾਇਆ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਅੰਮ੍ਰਿਤਸਰ ਦੇ ਪਵਿੱਤਰ ਧਰਤੀ ਤੇ ਇੱਕ ਇਤਿਹਾਸ ਦੁਹਰਾ- ਦੁਹਰਾਇਆ ਗਿਆ। ਅੱਜ ਤੋਂ ਦੋ ਢਾਈ ਸੌ ਸਾਲ ਪਹਿਲਾਂ ਅੰਗਰੇਜ਼ ਗਵਰਨਮੈਂਟ ਨੇ ਇੱਥੇ ਬੁੱਚੜਖਾਨੇ ਲਾਏ ਸੀ। ਕੂਕੇ ਸਿੰਘਾਂ ਨੇ ਬੁੱਚੜਾਂ ਦੀਆਂ ਗਰਦਨਾਂ ਵੱਢ ਕੇ ਬੁੱਚੜਖਾਨੇ ਦੇ ਬਾਹਰ ਟੰਗੀਆਂ। ਅੰਗਰੇਜ਼ਾਂ ਨੇ ਇੱਕ ਸੌ ਅੱਠ ਕੂਕੇ ਸਿੰਘ ਤੋਪਾਂ ਅੱਗੇ ਖੜੇ ਕਰਕੇ ਸ਼ਹੀਦ ਕਰੇ ਸੀ। ਅੱਜ ਦੁਬਾਰਾ ਉਸੇ ਧਰਤੀ ਤੇ ਫੇਰ ਗਊਆਂ ਨੂੰ ਵੱਢਣ ਦਾ ਇੱਕ ਬੁੱਚੜਖਾਨਾ ਲਾਇਆ। ਤੇ ਮੇਰੀ ਸਰਕਾਰ ਨੂੰ ਬੇਨਤੀ ਹੈ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ, ਇਹ ਗੁਰੂਆਂ ਦੀ ਧਰਤੀ ਹੈ, ਇਸ ਧਰਤੀ ਨੂੰ ਅਪਵਿੱਤਰ ਕਰਿਆ ਗਿਆ। ਸਰਕਾਰ ਨੂੰ ਚਾਹੀਦਾ ਜਿਹੜੀ ਗਊ ਹੈ, ਇਸ ਨੂੰ ਰਾਜੇ ਮਾਤਾ ਦਾ ਦਰਜਾ ਦੇਣਾ ਚਾਹੀਦਾ, ਕਿਉਂਕਿ ਇਹ ਜਿਹੜੀ ਧਰਤੀ ਹੈ ਗੁਰੂਆਂ ਦੀ ਧਰਤੀ ਹੈ। ਗੁਰੂ ਸਾਹਿਬ ਨੇ ਜਿਹੜਾ ਖਾਲਸਾ ਸਾਜਿਆ ਸੀ, ਗਊ ਗਰੀਬ ਦੀ ਰੱਖਿਆ ਵਾਸਤੇ ਸਾਜਿਆ ਸੀ। ਇੱਥੇ ਇਸੇ ਧਰਤੀ ਤੇ ਗਰੀਬ ਦਾ ਵੀ ਘਾਣ ਹੋ ਰਿਹਾ ਹੈ ਤੇ ਗਊਆਂ ਦਾ ਵੀ ਕਤਲ ਹੋ ਰਿਹਾ ਹੈ। ਮੇਰੀ ਬਾਰ-ਬਾਰ ਬੇਨਤੀ ਹੈ, ਕਿਉਂਕਿ ਇਸ ਕੰਮ ਨਾਲ ਸਾਡੇ ਪੰਜਾਬੀਆਂ ਦੀਆਂ, ਸਿੱਖ ਭਰਾਵਾਂ ਦੀਆਂ, ਹਿੰਦੂ ਭਰਾਵਾਂ ਦੀਆਂ ਆਸਥਾ ਜੁੜੀਆਂ, ਕਿਸੇ ਵੀ ਟਾਈਮ ਮਾਹੌਲ ਖਰਾਬ ਹੋ ਸਕਦਾ।
ਤੇ ਪ੍ਰਧਾਨ ਜੀ, ਕਿੱਦਾਂ ਲੱਗਦੇ ਜੋ ਕਿ ਉਹ ਪ੍ਰਸ਼ਾਸਨ ਦਾ ਕੰਮ ਹੈ ਇਹੋ ਜਿਹਾ ਕੰਮ ਬੰਦ ਕਰਾਉਣਾ? ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੈ ਜਿਹੜਾ ਉਹਨੂੰ ਪਤਾ ਨਹੀਂ?
ਮੈਨੂੰ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ ਬਈ ਪੁਲਿਸ ਨਸ਼ਾ ਤਸਕਰਾਂ ਦੇ ਜੇਬਾਂ ਚੋਂ ਇੱਕ ਗ੍ਰਾਮ ਚਿੱਟਾ ਵੀ ਕੱਢ ਲੈਂਦੀ ਹੈ, ਉਹਨਾਂ ਦੇ ਘਰਾਂ ਚੋਂ ਵੀ ਕੱਢ ਲੈਂਦੀ ਹੈ, ਤੇ ਇੱਥੇ ਗਊਆਂ ਵੱਢ ਰਹੀਆਂ ਸ਼ਰੇਆਮ, ਟਰੱਕ ਆ ਰਹੇ ਹੈ ਗਊਆਂ ਦੇ ਵੱਢ ਵੱਢ ਕੇ ਪੈਕਿੰਗ ਹੋ ਕੇ ਜਾ ਰਹੀਆਂ, ਕਿਸੇ ਨੂੰ ਕੋਈ ਪਤਾ ਨਹੀਂ।
ਪਤਾ ਨਹੀਂ ਪਤਾ ਲੱਗ ਸਕਿਆ ਕਿੰਨੇ ਚਿਰ ਤੋਂ ਇੱਥੇ ਕੰਮ ਚੱਲ ਰਿਹਾ ਸੀਗਾ?
ਇਹ ਘੱਟੋ ਘੱਟ ਛੇ ਮਹੀਨੇ ਤੋਂ ਚੱਲ ਰਿਹਾ ਸੀ। ਮੈਂ ਇਹਦੀ ਛੇ ਮਹੀਨੇ ਤੋਂ ਹੀ ਕੋਸ਼ਿਸ਼ ਕਰ ਰਿਹਾ ਸੀ ਇਹਨੂੰ ਫੜਨ ਦੀ, ਪਰ ਅੱਜ ਅਸੀਂ ਕਾਮਯਾਬ ਹੋਏ ਹਾਂ।
ਕਿਹੜੀ ਜਗ੍ਹਾ ਤੁਸੀਂ ਇਹਦਾ ਪਿੱਛਾ ਕਰ ਰਹੇ ਸੀ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ?
ਇਹ ਅਸੀਂ ਬੜੇ ਸਮੇਂ ਤੋਂ ਇਹਨਾਂ ਨੇ ਜਲੰਧਰ ਜਿਹੜੀ ਫੈਕਟਰੀ ਲਾਈ ਸੀ, ਉੱਥੋਂ ਦਾ ਸੈਟਅਪ ਚੱਕਿਆ ਸੀ ਇਹਨਾਂ ਨੇ। ਉਸ ਨੂੰ ਲੱਭਦੇ ਲੱਭਦੇ ਅਸੀਂ ਆਪਣੇ ਜਿਹੜੇ ਸੂਤਰ ਹੈ ਸਾਡੇ ਗੁਪਤ ਸੂਤਰ ਹੈ, ਉਹਨਾਂ ਦੇ ਆਧਾਰ ਤੇ ਅਸੀਂ ਅੱਜ ਇੱਥੇ ਪੁੱਜ ਕੇ
ਕਿੰਨੇ
ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਨੂੰ?
ਇਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ। ਮੈਂ ਤਾਂ ਇਹ ਕਹਾਂਗਾ ਵੀ ਜਿਸ ਤਰ੍ਹਾਂ ਸਰਕਾਰ ਨੇ ਬੇਅਦਬੀ ਤੇ ਇੱਕ ਕਾਨੂੰਨ ਬਣਾਇਆ ਉਮਰ ਕੈਦ ਦਾ, ਤਾਂ ਗਊਆਂ ਦੀ ਵੀ ਬੇਅਦਬੀ ਹੋ ਰਹੀ ਹੈ। ਗਊਆਂ ਨਾਲ ਸਾਡੀਆਂ ਧਾਰਮਿਕ ਭਾਵਨਾ ਜੁੜੀਆਂ ਹੋਈਆਂ, ਸਨਾਤਨ ਦੀ ਜੜ ਹੈ, ਇਸ ਨੂੰ ਵੀ ਉਸ ਦਾਇਰੇ 'ਚ ਲੈ ਕੇ ਕਤਲ ਦੇ ਅਹ, ਇੱਕ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ।
ਜਿੱਦਾਂ ਤੁਸੀਂ ਦੱਸ ਰਹੇ ਹੋ ਉਹ ਬੰਦੇ ਦੀ ਫੇਰ ਫੈਕਟਰੀ ਇੱਥੇ ਫੜੀ ਗਈ, ਤਾਂ ਲੱਗਦਾ ਨਹੀਂ ਪਹਿਲੋਂ ਉੱਤੇ ਕਾਰਵਾਈ ਹੁੰਦੀ ਤੇ ਇਹੋ ਜਿਹਾ ਮੌਕਾ ਨਹੀਂ ਮਿਲਣਾ?
ਬਿਲਕੁਲ ਸਹੀ ਗੱਲ ਹੈ। ਉੱਥੋਂ ਤੋਂ ਮਸ਼ੀਨਾਂ ਵੀ ਚੱਕ ਕੇ ਲੈ ਗਏ ਜਿਹੜੀ ਕੇਸ ਪ੍ਰਾਪਰਟੀ ਸੀ।
ਹੂੰ।
ਮੈਨੂੰ ਸਮਝ ਨਹੀਂ ਕਿਸ ਤਰੀਕੇ ਸਿਰ ਲੈ ਗਏ। ਅਸੀਂ ਡੀਜੀਪੀ ਸਾਹਿਬ ਨੂੰ ਸ਼ਿਕਾਇਤ ਕਰਨੀ ਪਈ, ਫਿਰ ਉਹਨਾਂ ਨੇ ਮੱਲੋ ਮੱਲੀ ਇੱਕ ਚੋਰੀ ਦਾ ਪਰਚਾ ਕਰਿਆ ਵੀ ਇਹ ਚੋਰੀ ਹੋ ਗਈਆਂ।
ਹੁਣ ਟੋਟਲ ਕਿੰਨੇ ਬੰਦੇ ਅੱਜ ਫੜੇ?
ਤੇ ਹੁਣ ਤੁਸੀਂ ਫੇਰ ਉੱਚ ਅਧਿਕਾਰੀ ਨੂੰ ਮਿਲੋਗੇ ਜਾਂ ਡੀਜੀਪੀ ਸਾਹਿਬ ਨੂੰ ਜਾਂ ਮੁੱਖ ਮੰਤਰੀ ਸਾਹਿਬ?
ਮੇਰੀ ਡੀਜੀਪੀ ਸਾਹਿਬ ਨਾਲ ਸਵੇਰ ਗੱਲ ਹੋਈ ਹੈ, ਉਹਨਾਂ ਨੇ ਅਫਸਰਾਂ ਨੂੰ ਫੋਨ ਮਾਰਿਆ। ਜੇ ਮੈਨੂੰ ਲੱਗਿਆ ਕੋਈ ਕਮ- ਕਮੀ ਹੈ ਤਾਂ ਅਸੀਂ ਦੁਬਾਰਾ ਜਾ ਕੇ ਡੀਜੀਪੀ ਸਾਹਿਬ ਨੂੰ ਮਿਲਾਂਗੇ। ਮੇਰੇ ਨਾਲ ਕੀਮਤੀ ਭਗਤ ਜੀ, ਜਿਹੜੇ ਪੰਜਾਬ ਦੇ ਸਾਬਕਾ ਚੇਅਰਮੈਨ ਹੈ, ਸਵੇਰ ਤੋਂ ਸਾਡੇ ਨਾਲ ਘੁੰਮ ਰਹੇ ਹੈ, ਮੌਕੇ ਤੇ ਤੁਹਾਡੇ ਸਾਹਮਣੇ ਖੜੇ ਆ।
ਠੀਕ ਤਾਂ ਜੀ, ਆਪਣਾ ਨਾਮ ਦੱਸ ਕੇ ਜੀ।
ਕੀਮਤੀ ਭਗਤ, ਸਾਬਕਾ ਚੇਅਰਮੈਨ, ਗਊ ਸੇਵਾ ਕਮਿਸ਼ਨ ਪੰਜਾਬ। ਅੱਜ ਅੰਮ੍ਰਿਤਸਰ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਅਤਿਅੰਤ ਦੁਖਦਾਈ ਘਟਨਾ ਜਿਹੜੀ ਸਾਹਮਣੇ ਆਈ ਹੈ। ਸਾਡੇ ਸਤੀਸ਼ ਜੀ, ਜੋ ਗਊ ਰਕਸ਼ਾ ਦਲ ਦੇ ਰਾਸ਼ਟਰੀ ਅਧਿਅਕਸ਼ ਨੇ, ਇਹਨਾਂ ਦੀ ਸਾਰੀ ਟੀਮ ਨਾਲ ਕਾਫੀ ਦਿਨਾਂ ਤੋਂ ਅਸੀਂ ਰੈਕੀ ਕਰ ਰਹੇ ਸੀ। ਇਹ ਫੈਕਟਰੀ ਜਿਹੜੀ ਅੱਜ ਪਕੜੀ ਗਈ ਆ, ਚਾਟੀਵਿੰਡ ਅੰਮ੍ਰਿਤਸਰ ਦਿਹਾਤੀ ਤਰਨਤਾਰਨ ਰੋਡ ਤੇ ਜਿਹੜੀ ਫੈਕਟਰੀ ਫੜੀ ਗਈ ਆ, ਉਹਦੇ ਚੋਂ ਤਕਰੀਬਨ ਇੱਕ ਸੌ ਪੈਂਹਠ ਡੱਬੇ, ਸਾਢੇ ਸੋਲਾਂ ਕੁਇੰਟਲ ਗਊ ਮਾਸ ਜਿਹੜਾ ਪੈਕ ਕੀਤਾ, ਪੰਜ ਕੁਇੰਟਲ ਦੇ ਕਰੀਬ ਗਊ ਮਾਸ ਜਿਹੜਾ ਜਾਂ ਵੱਧ ਵੀ ਹੋਏਗਾ, ਉਸੇ ਤਰ੍ਹਾਂ ਹੀ ਪਿਆ ਔਰ ਬਾਹਰੋਂ ਬਿਲਕੁਲ ਬੰਦ ਹੈ। ਅਸੀਂ ਜਦੋਂ ਮੌਕੇ ਤੇ ਜਾ ਕੇ ਪੁਲਿਸ ਨੂੰ ਨਾਲ ਲੈ ਕੇ ਉਹਦੇ ਤਾਲਾ ਪੁਲਿਸ ਨੇ ਤੋੜਿਆ, ਉਹਨੂੰ ਖੋਲ੍ਹਿਆ, ਉਹਦੇ ਵਿੱਚ ਪੰਜ ਬੰਦੇ ਜਿਹੜੇ ਅੰਦਰ ਕੰਮ ਕਰਦੇ ਮਿਲੇ ਔਰ ਵੱਡੀ ਦੁਖਦਾਈ ਗੱਲ ਇਹ ਕਿ ਪੰਜ ਔਰਤਾਂ ਵੀ ਨਾਲ ਜਿਹੜੀਆਂ ਭੱਜਣ 'ਚ ਕਾਮਯਾਬ ਹੋ ਗਈਆਂ। ਅਸੀਂ ਔਰਤਾਂ ਨੂੰ ਨਹੀਂ ਪਕੜਿਆ ਕਿਉਂਕਿ ਉਸ ਵੇਲੇ ਕੋਈ ਲੇਡੀ ਪੁਲਿਸ ਮੌਕੇ ਤੇ ਨਹੀਂ ਸੀ। ਮੈਂ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਪੰਜਾਬ ਦੀ ਪਾਵਨ ਪਵਿੱਤਰ ਧਰਤੀ ਏ, ਦੇਵੀ ਦੇਵਤਿਆਂ ਦੀ, ਦਸਮ ਗੁਰੂਆਂ ਦੀ ਚਰਨ ਛੋਹ ਧਰਤੀ ਹੋਵੇ ਤੇ ਜਗ੍ਹਾ ਜਗ੍ਹਾ ਗਊ ਮਾਤਾ ਦਾ ਰਕਤ ਗਿਰੇ, ਕੁਝ ਦਿਨ ਪਹਿਲਾਂ ਅਸੀਂ ਜੋਤੀ ਢਾਬਾ ਫਗਵਾੜੇ ਤੋਂ ਗਊ ਮਾਸ ਪਕੜਿਆ ਗਿਆ। ਉਸ ਤੋਂ ਪਹਿਲਾਂ ਸਾਡੇ ਸਤੀਸ਼ ਜੀ ਨੇ ਖੰਨੇ ਤੋਂ ਗਊ ਮਾਸ ਪਕੜਿਆ, ਉਸ ਤੋਂ ਪਹਿਲਾਂ ਪਟਿਆਲੇ ਤੋਂ ਪਕੜਿਆ, ਉਸ ਤੋਂ ਪਹਿਲਾਂ ਰਾਜਪੁਰੇ ਤੋਂ ਪਕੜਿਆ ਤੇ ਕਰੀਬ ਜਲੰਧਰ ਤੋਂ ਪਕੜੀ, ਬਹੁਤ ਬੜੀ ਫੈਕਟਰੀ। ਇੰਨੀਆਂ ਇੰਨੀਆਂ ਵੱਡੀਆਂ ਫੈਕਟਰੀਆਂ ਪਕੜੀਆਂ ਜਾਂਦੀਆਂ ਨੇ। ਜਿਹੜੀ ਪੰਜਾਬ ਦੀ ਪੁਲਿਸ ਹੈ, ਮੈਂ ਸਮਝਦਾ ਉਹਦਾ ਇਸ ਪਾਸੇ ਕੋਈ ਇੰਟਰਸਟ ਨਹੀਂ ਆ, ਪ੍ਰਸ਼ਾਸਨ ਬਿਲਕੁਲ ਫੇਲ ਹੈ, ਕਿਉਂਕਿ ਹਿੰਦੂ ਧਰਮ ਦੀਆਂ ਧਾਰਮਿਕ ਭਾਵਨਾਵਾਂ, ਜਿਹੜੀ ਹਿੰਦੂ ਧਰਮ ਦੀ ਆਸਥਾ ਦਾ ਕੇਂਦਰ ਜਿਹੜਾ ਧਰੋਹਰ ਜਿਹੜੀ ਆ, ਉਹ ਗਊ ਮਾਤਾ ਹੈ।
ਪ੍ਰਸ਼ਾਸਨ ਨੂੰ ਫੇਲ ਸਮਝਦੇ? ਪ੍ਰਸ਼ਾਸਨ ਨੂੰ ਫੇਲ, ਕਿਉਂਕਿ ਜਿਹੜਾ ਕੰਮ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ।
ਜੇ ਗਊ ਮਾਤਾ ਨੂੰ ਇਸੇ ਤਰ੍ਹਾਂ ਹੀ ਜਿਹੜੇ ਬਾਕੀ ਦੁਸ਼ਟ ਹੈਗੇ ਨੇ ਦੂਜੀਆਂ ਸਟੇਟਾਂ ਤੋਂ ਆ ਕੇ, ਕਿਉਂਕਿ ਪੰਜਾਬ ਦਾ ਹਿੰਦੂ ਔਰ ਪੰਜਾਬ ਦਾ ਸਿੱਖ ਕੋਈ ਵੀ ਗਊ ਹੱਤਿਆ ਨਹੀਂ ਕਰਦਾ। ਜਿਹੜੀਆਂ ਦੂਜੀਆਂ ਸਟੇਟਾਂ ਤੋਂ ਅੱਜ ਵੀ ਜਿਹੜੇ ਅਸੀਂ ਪਕੜੇ ਨੇ ਬੰਦੇ, ਸਾਰੀਆਂ ਦੂਜੀਆਂ ਬਿਹਾਰ ਤੋਂ, ਉੱਤਰ ਪ੍ਰਦੇਸ਼ ਚੋਂ ਆਏ ਨੇ। ਮੈਂ ਡੀਜੀਪੀ ਸਾਹਿਬ ਅੱਗੇ ਬੇਨਤੀ ਕਰਾਂਗਾ ਕਿ ਅੱਗੇ ਅਸੀਂ ਕੋ ਪ੍ਰੋਟੈਕਸ਼ਨ ਸੈੱਲ ਬਣਾਏ ਸੀ, ਹਰ ਜ਼ਿਲ੍ਹੇ 'ਚ ਡੀਐਸਪੀ ਔਰ ਐਸਪੀ ਦੀ ਡਿਊਟੀ ਲਾਈ ਸੀ, ਏਡੀਜੀਪੀ ਸਾਹਿਬ ਨੋਡਲ ਅਫਸਰ ਸੀ, ਡੀਆਈਜੀ ਸਾਹਿਬ ਸੰਪਰਕ ਅਫਸਰ ਸੀ। ਅੱਜ ਕਿੱਥੇ ਗਏ ਨੇ ਸਾਰੇ? ਐਡੀਆਂ ਬੜੀਆਂ ਫੈਕਟਰੀਆਂ, ਇਸੇ ਹੀ ਇਮਰਾਨ ਨਾਂ ਦਾ ਜਿਹੜਾ ਫੈਕਟਰੀ ਦਾ ਜਿਹੜਾ ਇਹ ਚਲਾ ਰਿਹਾ, ਇਹਦੀ ਕੁਝ ਦਿਨ ਪਹਿਲਾਂ ਜਲੰਧਰ ਫੈਕਟਰੀ ਪਕੜੀ ਗਈ। ਇਹ ਜਿਹੜਾ ਸਟਰਕਚਰ ਇੱਥੇ ਲਿਆਂਦਾ, ਇਹ ਸਟਰਕਚਰ ਪੁਲਿਸ ਦੇ ਕਸਟਡੀ ਵਿੱਚ ਸੀ। ਪੁਲਿਸ ਨੇ ਸਾਰਾ ਸਮਾਨ ਆਪਣੇ ਕਬਜ਼ੇ 'ਚ ਲੈ ਲਿਆ। ਬਾਅਦ ਸਾਨੂੰ ਪਤਾ ਲੱਗਾ ਕਿ ਉਹਨਾਂ ਪਿਛਲੀ ਦੀਵਾਰ ਤੋੜ ਕੇ ਇਹ ਕੰਟੇਨਰ, ਇਹ ਟੇਬਲ, ਇਹ ਸਾਰਾ ਸਮਾਨ ਚੱਕ ਕੇ ਕਿਤੇ ਲੈ ਗਏ ਨੇ। ਪਰ ਅੱਜ ਤੋਂ ਦੋ ਢਾਈ ਮਹੀਨੇ ਤੋਂ ਅਸੀਂ ਰੈਕੀ ਕਰ ਰਹੇ ਸੀ। ਗਊ ਰਕਸ਼ਾ ਦਲ ਦੇ ਜਿਹੜੇ ਸਾਡੇ ਰਾਸ਼ਟਰੀ ਅਧਿਅਕਸ਼ ਨੇ ਸਤੀਸ਼ ਕੁਮਾਰ ਜੀ, ਰੈਕੀ ਕਰ ਰਹੇ ਸੀ, ਇਹਨਾਂ ਨੂੰ ਪਤਾ ਲੱਗਾ। ਅੱਜ ਅਸੀਂ ਇਹ ਸਵੇਰੇ ਚਾਰ ਵਜੇ ਰਾਜਪੁਰ ਨੂੰ ਆਏ ਨੇ, ਮੈਂ ਸਵੇਰੇ ਪੰਜ ਵਜੇ ਤੋਂ ਜਲੰਧਰ ਤੋਂ ਹੀ ਆਏ ਆ। ਸਾਨੂੰ ਥੋੜਾ ਪਤਾ ਨਹੀਂ ਸੀ ਲੱਗ ਰਿਹਾ, ਕਿਉਂਕਿ ਆਇਡੈਂਟੀਫਾਈ ਕਰਨਾ ਹੁੰਦਾ, ਇਸ ਤਰ੍ਹਾਂ ਆਪਾਂ ਕਿਸੇ ਤੇ ਦੋਸ਼ ਲਾ ਨਹੀਂ ਸਕਦੇ। ਅਸੀਂ ਦਸ ਪੰਦਰਾਂ ਚੈੱਕ ਕਰਕੇ ਉਸ ਤੋਂ ਬਾਅਦ ਸਾਨੂੰ ਜਦੋਂ ਫਾਈਨਲ ਹੋਇਆ, ਇਹ ਫੈਕਟਰੀ ਫੜੀ ਗਈ ਹੈ।
ਪ੍ਰਧਾਨ ਜੀ, ਤਾਂ ਲੱਗਦਾ ਨਹੀਂ ਕਿ ਜਲੰਧਰ ਇਹਨਾਂ ਤੇ ਕਾਰਵਾਈ ਸਖਤ ਹੋ ਜਾਂਦੀ ਤਾਂ ਇਹ ਅੱਗੇ ਤੋਂ ਨਹੀਂ ਵੱਧ ਸਕਦਾ?
ਦੇਖੋ, ਕਾਰਵਾਈ ਜਿਹੜੀ ਹੈ ਨਾ, ਮੈਂ ਪਿਛਲੇ ਤੀਹ ਸਾਲ ਤੋਂ ਗਊ ਮਾਤਾ ਦੀ ਸੇਵਾ ਸੰਭਾਲ ਸੁਰੱਖਿਆ ਦੇ ਵਿੱਚ ਅਸੀਂ ਲੱਗੇ ਆ। ਜਿਹੜਾ ਪ੍ਰਸ਼ਾਸਨ ਹੈ, ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਉਹ ਗਊ ਮਾਤਾ ਵਾਸਤੇ ਜਾਂ ਹਿੰਦੂ ਧਾਰਮਿਕ ਜਿਹੜੀਆਂ ਭਾਵਨਾਵਾਂ ਨੇ, ਉਹਨਾਂ ਤੇ ਪ੍ਰਸ਼ਾਸਨ ਕੋਈ ਜ਼ਿਆਦਾ ਕੇਅਰ ਨਹੀਂ ਕਰਦਾ। ਖਾਨਾ ਪੂਰਤੀ ਜ਼ਰੂਰ ਹੁੰਦੀ ਆ, ਲੀਪਾ ਪੋਚੀ ਜ਼ਰੂਰ ਹੁੰਦੀ ਆ, ਪਰਚਾ ਦਰਜ ਹੋ ਜਾਂਦਾ, ਉਸ ਤੋਂ ਬਾਅਦ ਕੋਈ ਕਾਰਵਾਈ ਜਿਹੜੀ ਇਨ ਫਿਊਚਰ ਨਹੀਂ ਹੁੰਦੀ। ਕਿਉਂਕਿ ਅਸੀਂ ਹੁਣ ਗਊ ਰਕਸ਼ਾ ਦਲ ਨੇ ਤੇ ਅਸੀਂ ਸਾਂਝੇ ਤੌਰ ਤੇ ਪੰਜ ਸੌ ਦੇ ਕਰੀਬ ਐਫ ਆਰ I ਦਰਜ ਕਰਾਈ ਹੈ। ਤੁਸੀਂ ਦੱਸੋ, ਅਸੀਂ ਕਿਸ ਕਿਸ ਜਗ੍ਹਾ ਜਾ ਕੇ ਕੱਲੇ ਕੱਲੇ ਦੀ ਪੈਰਵਾਈ ਕਰਨੀ ਪੋਸੀਬਿਲਿਟੀ ਨਹੀਂ। ਇਹ ਕੰਮ ਤੇ ਵੇ ਪ੍ਰਸ਼ਾਸਨ ਦਾ।
ਲਾਅ ਐਂਡ ਆਰਡਰ ਜਿਹੜਾ ਲੋਕੀ ਜੇ ਕਾਨੂੰਨ ਨੂੰ ਹੱਥ 'ਚ ਲੈਣਗੇ, ਪ੍ਰਸ਼ਾਸਨ ਅੱਜ ਚਿੱਟੇ ਦੇ ਕਾਰਵਾਈ ਕਰ ਰਹੀ ਹੈ, ਪ੍ਰਸ਼ਾਸਨ ਕਿਸੇ ਦੂਸਰੇ ਗਲਤ ਕੰਮ ਕਰਨ ਵਾਲੇ ਤੇ ਕਾਰਵਾਈ ਕਰਦੀ ਹੈ, ਤੇ ਇਹ ਤੇ ਸਾਡੀ ਹਿੰਦੂ ਧਰਮ ਦੀਆਂ ਧਾਰਮਿਕ ਭਾਵਨਾਵਾਂ ਦਾ ਸੰਬੰਧ ਹੈ।
ਤੁਹਾਡੇ ਵੱਲੋਂ ਸੀਐਮ ਸਾਹਿਬ ਨੂੰ ਮਿਲਿਆ ਗਿਆ ਜਾਂ ਉਹ ਨੋਟਿਸ 'ਚ ਲਿਆਂਦਾ ਗਿਆ?
ਅਸੀਂ ਦੋ ਤਿੰਨ ਦਿਨ ਪਹਿਲਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਮਿਲੇ ਸੀ। ਅਸੀਂ ਇੱਕ ਬੇਨਤੀ ਕੀਤੀ ਸੀ ਕਿ ਜਿਹੜਾ ਪੰਜਾਬ ਦੇ ਵਿੱਚ ਬੇਅਦਬੀਆਂ ਦਾ ਕਾਨੂੰਨ ਸਾਰੇ ਧਰਮਾਂ ਦੇ ਗ੍ਰੰਥਾਂ ਨੂੰ ਤੁਸੀਂ ਲੈ ਕੇ ਆ ਰਹੇ ਹੋ, ਤੁਹਾਡਾ ਧੰਨਵਾਦ, ਬਹੁਤ ਅੱਛੀ ਗੱਲ ਹੈ, ਪਰ ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਏ ਸੀ ਵੀ ਇਹਦੇ ਵਿੱਚ ਗਊ ਮਾਤਾ ਨੂੰ ਵੀ ਇਨਕਲੂਡ ਕੀਤਾ ਜਾਏ। ਗਊ ਮਾਤਾ ਦੀ ਹੱਤਿਆ ਕਰਨ ਵਾਲੇ, ਉਹਦੀ ਸਲਾਟਰਿੰਗ, ਸਮਗਲਿੰਗ, ਗਊ ਮਾਸ ਦਾ ਵਪਾਰ ਕਰਨ ਵਾਲਿਆਂ ਤੇ ਵੀ ਉਹ ਬੇਅਦਬੀ ਦਾ ਕਾਨੂੰਨ ਲੱਗੇ, ਸਖਤ ਸਜ਼ਾ ਹੋਵੇ, ਤਾਂ ਜੋ ਇਸ ਧਰਤੀ ਦੇ ਉੱਤੇ ਗਊ ਮਾਤਾ ਦਾ ਕਸ਼ਟ ਜਿਹੜਾ ਨਾ ਹੋਵੇ।
ਠੀਕ ਹੈ।
ਮੇਰਾ ਨਾਮ ਜੈਗਪਾਲ ਲਾਲੀ, ਹਿੰਦੂ ਨੇਤਾ।
ਤੇ ਅੱਜ ਅੱਜ ਅੰਮ੍ਰਿਤਸਰ ਥਾਣਾ ਚਾਟੀਵਿੰਡ ਪੁੱਜੇ ਹੋ, ਕੀ ਕਾਰਨ?
ਅਸੀਂ ਅੰਮ੍ਰਿਤਸਰ ਚਾਟੀਵਿੰਡ ਥਾਣਾ ਪਹੁੰਚੇ ਹਾਂ। ਸਾਨੂੰ ਸਤੀਸ਼ ਜੀ ਦਾ ਫੋਨ ਆਇਆ ਸੀ। ਇਹ ਸਤੀਸ਼ ਜੀ ਰਾਸ਼ਟਰੀ ਪ੍ਰਧਾਨ ਨੇ ਗਊ ਰਕਸ਼ਾ ਦਲ ਦੇ, ਪਿਛਲੇ ਲੰਬੇ ਸਮੇਂ ਤੋਂ ਗਊ ਦੀ ਰੱਖਿਆ ਲਈ ਕੰਮ ਕਰ ਰਹੇ ਨੇ। ਕਈ ਕੇਸ ਇਹਨਾਂ ਨੇ, ਕਈ ਪਰਚੇ ਦਰਜ ਕਰਾਏ। ਜਿਹੜੇ ਸਲਾਈਡਿੰਗ ਕਰਦੇ, ਗਊ ਹੱਤਿਆ ਕਰਦੇ ਆ, ਉਹਨਾਂ ਦੇ ਕਈ ਕਾਰਖਾਨੇ ਫੜੇ। ਗੱਲ ਮੁੱਦੇ ਦੀ ਹੈਗੀ ਆ, ਦੇਖੋ ਹੱਤਿਆ ਤੇ ਹੱਤਿਆ ਹੀ ਆ। ਤੁਸੀਂ ਆਮ ਵੇਖਦੇ ਹੋਵੋਗੇ ਕਿ ਗਲੀ ਦੇ ਵਿੱਚ ਕਿਸੇ ਕੁੱਤੇ ਨੂੰ ਵੀ ਸੋਟੀ ਮਾਰ ਦਿੰਦੇ, ਉਹਦੇ ਤੇ ਪਰਚਾ ਦਰਜ ਕਰ ਦਿੰਦੇ ਆ, ਤੇ ਗਊ ਦੀ ਹੱਤਿਆ ਉਹਦੇ ਤੇ ਤਿੰਨ ਸੌ ਦੋ ਦਾ ਪਰਚਾ ਇਧਰ ਕਿਉਂ ਨਹੀਂ ਦਰਜ ਕਰਦੇ? ਇਹ ਜਿਹੜੀਆਂ ਰਾਜਨੀਤੀ ਸਰਕਾਰਾਂ, ਸਰਕਾਰ ਕਿਸੇ ਦੀ ਵੀ ਹੋਵੇ, ਇਹ ਸਾਡੇ ਹਿੰਦੂਆਂ ਨਾਲ, ਸਾਡੇ ਧਰਮ ਨਾਲ, ਸਾਡੇ ਸਨਾਤਨ ਨਾਲ ਕਰਦੇ ਖਿਲਵਾੜ।
ਪ੍ਰਧਾਨ ਜੀ, ਤੁਹਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਦੀ ਅਣਗਹਿਲੀ, ਕਿਉਂਕਿ ਮੇਨ ਰੋਡ ਦੇ ਉੱਤੇ ਫੈਕਟਰੀ ਪਾਈ ਗਈ ਹੈ, ਇੰਨੇ ਭਾਰੀ ਮਾਤਰਾ ਨਾਲ ਮਾਸ ਵੀ ਪਾਇਆ ਗਿਆ, ਡੇਲੀ ਟਰੱਕ ਕਹਿੰਦੇ ਅਪ ਡਾਊਨ ਹੁੰਦੇ, ਫਿਰ ਵੀ ਕੋਈ ਨਿਗਰਾਨੀ ਨਹੀਂ ਰਹੀ?
ਭਾਜੀ, ਗੱਲ ਕਰੀਏ ਬੜੀ ਦੂਰ ਜਾਂਦੀ ਹੈ ਸਰਕਾਰਾਂ ਦੀ। ਸਰਕਾਰਾਂ ਚਾਹਣ ਤੇ ਪਰਿੰਦਾ ਪਰ ਨਹੀਂ ਮਾਰ ਸਕਦਾ। ਤੇ ਉੱਥੇ ਫੈਕਟਰੀ ਦੇ ਵਿੱਚ ਗਊ ਮਾਸ ਫੜਿਆ ਗਿਆ। ਕਿੰਨੇ ਡੱਬੇ ਫੜੇ ਗਏ ਜੀ? ਇੱਕ ਸੌ ਪੈਂਹਠ ਡੱਬੇ। ਉਹ ਕੁਝ ਦੱਸੋ ਮੈਨੂੰ, ਰਾਤੋਂ ਰਾਤ ਬਣ ਗਏ?
ਪੰਜ ਕੁਇੰਟਲ ਖੁੱਲਾ।
ਆਫਟਰ ਆਲ ਗਊ ਮਾਤਾ ਕਿਤੋਂ ਨਾ ਕਿਤੋਂ ਤੇ ਲਿਆਂਦੀ ਉਹਨਾਂ ਨੇ। ਗਊ ਮਾਤਾ ਆਪੇ ਚੱਲ ਕੇ ਤੇ ਆਈ ਨਹੀਂ, ਰਾਤ ਨੂੰ ਤੇ ਆਈ ਨਹੀਂ। ਟਰੱਕ ਆਏ ਹੋਣਗੇ, ਉਤਰੇ ਹੋਣਗੇ, ਉੱਥੇ ਕਟਿੰਗ ਵੀ ਹੋਈ ਹੋਏਗੀ, ਉਹਦਾ ਬਲੱਡ ਵੀ ਕਿਤੇ ਗਿਆ ਹੋਏਗਾ, ਕਿਆ ਪਤਾ ਹੀ ਨਹੀਂ ਲੱਗਾ? ਇਹ ਤੇ ਫਿਰ ਨੈਗਲੀਜੈਂਸੀ ਫਿਰ ਕਵਾਂਗੇ, ਫਿਰ ਪੁਲਿਸ ਦੀ ਨੈਗਲੀਜੈਂਸੀ ਹੈ। ਜੇ ਪੁਲਿਸ ਨੂੰ ਪਤਾ ਹੀ ਨਹੀਂ ਲੱਗਾ ਕਿ ਇੱਕ ਸਲਾਈਡਿੰਗ ਹਾਊਸ ਚੱਲਣ ਡਿਆ, ਗਊਆਂ ਦੇ ਵੱਧ ਹੋਣ ਡਿਆ, ਤੇ ਫਿਰ ਯੁੱਧ ਨਸ਼ੇ ਵਿਰੁੱਧ, ਫਿਰ ਨਸ਼ੇ ਵਿਰੁੱਧ ਜਿਹੜਾ ਯੁੱਧ ਚੱਲਣ ਡਿਆ, ਫਿਰ ਯੁੱਧ ਕਾਹਦਾ ਜੀ? ਫਿਰ ਨਸ਼ਾ ਕਿੱਥੋਂ ਰੁਕ ਜੀਗਾ ਜੇ ਗਊ ਸਰੇਆਮ ਟਰੱਕਾਂ 'ਚ? ਦੇਖੋ, ਗਾਈਆਂ ਜਿਹੜੀਆਂ ਹੈਗੀਆਂ ਉਹ ਕੋਈ ਉਪਜ ਤੇ ਹੈਗੀ ਨਹੀਂ ਕਿ ਧਰਤੀ ਤੋਂ ਗਈਆਂ। ਆਫਟਰ ਆਲ ਕਿਸੇ ਨਾ ਕਿਸੇ ਜਗ੍ਹਾ ਤੋਂ ਤੇ ਲਿਆਂਦੀਆਂ ਗਈਆਂ ਤੇ ਲਿਆ ਕੇ ਇੱਥੇ ਕੱਟੀਆਂ ਗਈਆਂ ਤੇ ਨਾਕਿਆਂ ਤੋਂ ਆਈਆਂ, ਤੇ ਨਾਕਿਆਂ ਤੋਂ ਨਾਕਿਆਂ ਤੋਂ ਗਾਈਆਂ ਨਿਕਲੀਆਂ ਕਿਵੇਂ? ਇਹ ਫੜਨਾ ਗਊ ਰਕਸ਼ਾ ਦਲ ਵਾਲਿਆਂ ਦਾ ਕੰਮ ਹੈ। ਇਹ ਵਿਚਾਰੇ ਦਿਨ ਰਾਤ ਭੱਜੇ ਫਿਰਦੇ ਆ, ਆਪਣੇ ਕੋਲੋਂ ਤੇਲ ਫੂਕਦੇ ਆ, ਆਪਣੀਆਂ ਜਾਨਾਂ ਜੋਖਮ ਪਾਉਂਦੇ ਆ।
ਉਹੀ ਨਾ ਪ੍ਰਧਾਨ ਜੀ, ਪ੍ਰਸ਼ਾਸਨ ਦਾ ਕੰਮ ਆਪ ਕਰ ਰਹੇ।
ਇਹ ਕੰਮ ਤੇ ਪ੍ਰਸ਼ਾਸਨ ਦਾ, ਪ੍ਰਸ਼ਾਸਨ ਨੇ ਤਨਖਾਹ ਦੇਣ ਡਿਆ। ਜਾਂ ਤੇ ਫਿਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਗਊ ਰਕਸ਼ਾ ਦਲ ਵਾਲਿਆਂ ਨੂੰ ਰਜਿਸਟਰ ਕਰਨ, ਇਹਨਾਂ ਨੂੰ ਸੈਲਰੀ ਦੇਣ, ਪੋਸਟ ਬਣਾਉਣ ਕੋਈ ਗਊ ਰਕਸ਼ਾ ਦਲ ਦੀ, ਸਰਕਾਰ ਬਣਾਵੇ ਪੋਸਟ, ਇਹਨਾਂ ਦੇ ਸੈਲਰੀ ਲਾਣ, ਇਹਨਾਂ ਨੂੰ ਤੇਲ ਦੇਣ।
ਪ੍ਰਧਾਨ ਜੀ, ਅਹ ਪੂਰੀ ਤੁਹਾਡੀ ਸ਼ਿਵ ਸੈਨਾ ਜਾਂ ਪੂਰੀਆਂ ਸੰਸਥਾਵਾਂ ਮਿਲ ਕੇ ਸੀਐਮ ਸਾਹਿਬ ਨਾਲ ਮਿਲਣਗੀਆਂ, ਇਸ ਮੁੱਦੇ ਤੇ ਗੱਲਬਾਤ ਕਰਨਗੇ?
ਉਹ ਭਾਜੀ ਮਿਲਣ ਹੁਣੇ ਤੇ ਤੁਹਾਨੂੰ ਭਗਤ ਜੀ ਨੇ ਦੱਸਿਆ ਕਿ ਸੀਐਮ ਸਾਹਿਬ ਨੂੰ ਮਿਲ ਕੇ ਆਏ ਆ। ਬੇਅਦਬੀ ਦਾ ਕਾਨੂੰਨ ਬਣਨ ਡਿਆ, ਉਹ ਬੇਅਦਬੀ ਦਾ ਕਾਨੂੰਨ ਤੇ ਬੇ- ਇਹ ਬੇਅਦਬੀ ਨਹੀਂ ਆ, ਇਹਨੂੰ ਵੀ ਬੇਅਦਬੀ ਦੇ ਵਿੱਚ ਪਾਉਣਾ।
ਹੂੰ।
ਗਊ ਮਾਤਾ ਦੇਖੋ, ਗਊ ਮਾਤਾ ਨੂੰ ਅਸੀਂ ਪਵਿੱਤਰ ਮੰਨਦੇ ਆ। ਸਨਾਤਨ ਧਰਮ ਵਿੱਚ ਗਊ ਮਾਤਾ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ, ਫਿਰ ਸਾਡੀ ਮਾਤਾ ਦਾ ਵੱਧ ਹੋਇਆ ਨਾ, ਤੇ ਫਿਰ ਮਾਂ ਦਾ ਕਤਲ ਤਾਂ ਤਿੰਨ ਸੌ ਦੋ ਦਾ ਪਰਚਾ ਨਹੀਂ ਬਣਦਾ, ਇਹ ਨਾਰਮਲੀ ਪਰਚਾ ਦੇ ਦਿੰਦੇ ਆ।
ਹੂੰ।
ਜੇ ਅੱਜ ਇਹ ਗਊ ਵੱਧ ਤੇ ਤਿੰਨ ਸੌ ਦੋ ਦਾ ਪਰਚਾ ਦੇਣਾ ਸ਼ੁਰੂ ਕਰ ਦੇਣ, ਮੈਂ ਕਹਿੰਦਾ ਕੋਈ ਗਊ ਵੱਢਣਾ ਤੇ ਦੂਰ, ਗਊ ਨੂੰ ਸੂਈ ਵੀ ਨਹੀਂ ਲਾਏਗਾ ਕੋਈ।
ਹੁਣ ਕੀ ਕਾਰਵਾਈ ਕੀਤੀ ਹੈ ਜੀ ਪੁਲਿਸ ਨੇ?
ਕਾਰਵਾਈ ਪੁਲਿਸ ਨੇ ਉਹੀ ਖਾਨਾ ਪੂਰਤੀ। ਪਹਿਲੀ ਗੱਲ ਤੇ ਇਹ ਮੈਂ ਪੁੱਛਣਾ ਚਾਹੁੰਦਾ, ਦੇਖੋ ਬਿਹਾਰ ਤੋਂ ਯੂਪੀ ਤੋਂ ਆ ਕੇ ਲੋਕ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਸਲਾਈਡਿੰਗ ਹਾਊਸ ਚਲਾ ਰਹੇ ਨੇ। ਇਹ ਗਊ ਮਾਸ ਜਿਹੜਾ ਅ, ਹੈਗਾ, ਇਹ ਕਿੱਥੇ ਜਾ ਰਿਹਾ? ਇਹਦਾ ਮਤਲਬ ਫਿਰ ਪੰਜਾਬ ਦੇ ਸਾਡੇ ਲੋਕਾਂ ਨੂੰ ਪਰੋਸਿਆ ਜਾ ਰਿਹਾ, ਸਾਡਾ ਧਰਮ ਭ੍ਰਿਸ਼ਟ ਕੀਤਾ ਜਾ ਰਿਹਾ ਨਾ। ਜਿਹੜੇ ਸਨਾਤਨੀ ਭਰਾ ਹੋਣਗੇ ਮੇਰੇ, ਮੈਂ ਤਾਂ ਖਾਂਦਾ ਨਹੀਂ, ਜਿਹੜੇ ਸਨਾਤਨੀ ਭਰਾ ਹੋਣਗੇ ਖਾਂਦੇ ਆ ਚਿਕਨ ਵਗੈਰਾ, ਦੂਜਾ ਤੀਜਾ ਮਟਨ ਵਗੈਰਾ ਖਾਂਦੇ, ਇਹਦਾ ਮਤਲਬ ਫਿਰ ਗਊ ਮਾਸ ਉਹਨਾਂ ਨੂੰ ਵੀ ਪਰੋਸਿਆ ਜਾ ਰਿਹਾ ਨਾ, ਤੇ ਸਾਡਾ ਧਰਮ ਭ੍ਰਿਸ਼ਟ ਕਰਤਾ ਜਾਂਦਾ। ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਨਾ। ਫਿਰ ਜਿੰਨੇ ਵੀ ਸਲਾਈਡਿੰਗ ਹਾਊਸ ਫੜੇ ਜਾਂਦੇ ਆ, ਸਾਰੇ ਬਗਨ ਮੁਸਲਮਾਨ, ਹਰ ਕਾਰਖਾਨੇ ਦਾ ਮਾਲਕ ਮੁਸਲਮਾਨ। ਫਿਰ ਇਹ ਇਹ ਤੇ ਫਿਰ ਸੋਚੀ, ਮੈਂ ਤੇ ਸਮਝਣਾ ਪਹਿਲਾਂ ਕਿਉਂ ਨਹੀਂ ਪੰਜਾਬ ਦੇ ਵਿੱਚ ਇੰਨੇ ਸਲਾਈਡਿੰਗ ਹਾਊਸ ਫੜੇ ਜਾਂਦੇ ਸੀ, ਇਹ ਹੁਣ ਹੀ ਕਿਉਂ ਫੜੇ ਜਾਂਦੇ ਆ? ਇਹ ਤੇ ਵਿਸ਼ਾ ਹੈਗਾ। ਬਾਕੀ ਅਸੀਂ ਤੇ ਮੰਗ ਕਰਦੇ ਹਾਂ ਸਰਕਾਰ ਕੋ ਕਿ ਸਾਡੀਆਂ ਜਿਹੜੀਆਂ ਭਾਵਨਾ ਨਾ ਸਨਾਤਨੀਆਂ ਦੀਆਂ, ਇਹਨਾਂ ਖਿਲਵਾੜ ਨਾ ਕਰੋ। ਗੁਬਾਰ ਹੁੰਦਾ ਗੁਬਾਰ, ਤੇ ਜਦੋਂ ਗੁਬਾਰ ਦੇਖੋ ਗੁਬਾਰ ਚੜਿਆ ਨਾ ਤੇ ਬੱਦਲ ਫਟੇਗਾ ਤੇ ਬਾਰਿਸ਼ ਆਏਗੀ। ਇਹ ਗੁਬਾਰ ਕਿਸੇ ਨਾ ਕਿਸੇ ਟਾਈਮ ਨਿਕਲ ਜਾਣਾ। ਤੇ ਇਸ ਕਰਕੇ ਸਨਾਤਨੀਆਂ ਨੂੰ ਤੰਗ ਪਰੇਸ਼ਾਨ ਨਾ ਕਰੋ। ਗਊ ਮਾਤਾ ਦਾ ਵੱਧ ਕਰਨਾ ਤੇ ਤਿੰਨ ਸੌ ਦੋ ਦੀ ਧਾਰਾ ਦਾ ਪਰਚਾ ਦਰਜ ਹੋਣਾ ਚਾਹੀਦਾ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਨਾਮ ਦੱਸ ਕੇ।
ਬਣਾ ਲਓ।
ਮੈਂ ਨਿਕਸਨ ਕੁਮਾਰ, ਪੰਜਾਬ ਪ੍ਰਧਾਨ ਗਊ ਰਕਸ਼ਾ ਦਲ। ਜਿਸ ਤਰ੍ਹਾਂ ਕਿ ਪਿਛਲੇ ਕਈ ਸਾਲਾਂ ਤੋਂ ਅਸੀਂ ਲਗਾਤਾਰ ਬੁੱਚੜਖਾਨੇ ਜਾਂ ਗਊਆਂ ਵੱਢੀਆਂ ਹੋਈਆਂ ਨਹਿਰਾਂ ਦੇ ਕੰਢੇ ਫੜ ਰਹੇ ਆ ਪੰਜਾਬ 'ਚ, ਪੰਜਾਬ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਰੇਂਗ ਰਹੀ ਹੈ। ਔਰ ਦਿਨ ਪ੍ਰਤੀ ਦਿਨ, ਕਿਉਂਕਿ ਯੋਗੀ ਮਹਾਰਾਜ ਨੇ ਉਧਰ ਯੂਪੀ ਚੋਂ ਜਿੱਦਾਂ ਬੁੱਚੜ ਨਠਾਏ ਨੇ, ਉਹ ਸਾਰੇ ਆ ਕੇ ਪੰਜਾਬ 'ਚ ਆਪਣਾ ਕੰਮ ਸ਼ੁਰੂ ਕਰਤਾ ਉਹਨਾਂ ਨੇ, ਕਿਉਂਕਿ ਉਧਰ ਉਹਨਾਂ ਨੂੰ ਕੰਮ ਨਹੀਂ ਹੈ ਤੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ। ਕੁਝ ਰੋਹਿੰਗੀਏ ਅਸੀਂ ਫੜੇ ਸੀ ਜਿਹੜੇ ਇਹ ਕੰਮ ਕਰਦੇ ਸੀ, ਲੇਕਿਨ ਸਰਕਾਰ ਦਾ ਕੋਈ ਧਿਆਨ ਨਹੀਂ ਹੈ ਇਸ ਪਾਸੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਨਹੀਂ, ਚੇਤਾਵਨੀ ਦੇਣਾ ਚਾਹੁੰਦਾ ਕਿ ਜਲਦ ਤੋਂ ਜਲਦ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ, ਨਹੀਂ ਅਸੀਂ ਗਊ ਰਕਸ਼ਕ ਉਹ ਸਾਰੇ ਗਊ ਭਗਤ ਵਿਧਾਨ ਸਭਾ ਦਾ ਘਿਰਾਵ ਕਰਾਂਗੇ ਆਉਣੇ ਵਾਲੇ ਟਾਈਮ 'ਚ। ਜੈ ਗਊ ਮਾਤਾ।
ਬੁੱਚੜਖਾਨੇ ਵੱਲੋਂ ਕੰਪਲੇਂਟ ਆਈ, ਕੀ ਮਾਮਲਾ ਹੈ?
ਜੀ, ਇਹ ਨਾ ਸਾਨੂੰ ਮਾਰਨਿੰਗ 'ਚ ਇੱਕ ਕੰਪਲੇਂਟ ਮਿਲੀ ਸੀ ਸ਼ਿਵ ਸੈਨਾ ਵਾਲਿਆਂ ਵੱਲੋਂ ਕਿ ਨਾ ਇੱਥੇ ਕਾਊ ਸਲਾਟਰ ਦਾ ਕੰਮ ਚੱਲ ਰਿਹਾ ਆ, ਤੇ ਜਿਹਦੇ ਤੇ ਉਹ ਤੁਰੰਤ ਐਕਸ਼ਨ ਲੈਂਦੇ ਹੋਏ ਸਾਡੀ ਟੀਮ ਗਈ ਉੱਥੇ, ਤੇ ਮੌਕੇ ਤੇ ਜਦੋਂ ਪਹੁੰਚ ਕੇ ਦੇਖਿਆ ਗਿਆ ਤੇ ਅਫਸਰਾਂ ਦੀ ਨੌਲੇਜ ਵਿੱਚ ਲਿਆ ਕੇ ਜਦੋਂ ਉਹਨਾਂ ਨੇ ਤਾਲਾ ਤੋੜਿਆ ਅੰਦਰੋਂ, ਤਾਲਾ ਤੋੜ ਕੇ ਜਦੋਂ ਅੰਦਰੋਂ ਚੈੱਕ ਕੀਤਾ ਗਿਆ ਤਾਂ ਇੱਕ ਰੈਫਰੀਜਰੇਟਰ, ਵੱਡਾ ਜਿਹੜਾ ਰੈਫਰੀਜਰੇਟਰ ਹੁੰਦਾ, ਉਹਦੇ ਚੋਂ ਸਾਨੂੰ ਮਤਲਬ ਇਹ ਪਾਰਟਿਕੂਲਰ ਆਈਟਮ ਹੈ ਉੱਥੋਂ ਮਿਲੀ ਸੀਗੀ ਤੇ ਜੋ ਜੋ ਕਿ ਅਸੀਂ ਉੱਥੋਂ ਰਿਕਵਰ ਕਰਕੇ, ਸਾਰਾ ਕੁਝ ਕਰਕੇ, ਉਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਤੇ ਜੋ ਬਣਦੀ ਕਾਰਵਾਈ ਉਹ ਕਰਾਂਗੇ।
ਬੰਦੇ ਅਰੈਸਟ ਹੋਏ ਕੋਈ?
ਹਾਂਜੀ, ਬਿਲਕੁਲ ਜੀ, ਸਾਨੂੰ ਮੌਕੇ ਤੋਂ ਪੰਜ ਜਣੇ ਅਰੈਸਟ ਕੀਤੇ ਗਏ ਆ ਤੇ ਜੋ ਕੁਝ ਜਣੇ ਉੱਥੋਂ ਮੌਕੇ ਤੋਂ ਭੱਜ ਵੀ ਗਏ ਸੀ, ਕਿਉਂਕਿ ਪੁਲਿਸ ਪਾਰਟੀ ਤੋਂ ਬਗੈਰ ਇਹਨਾਂ ਨੇ ਉੱਥੇ ਪਹਿਲਾਂ ਪਹੁੰਚੇ ਸੀਗੇ, ਇਹਨਾਂ ਨੇ ਆਪਣਾ ਕੀਤਾ ਸੀਗਾ ਤੇ ਜਦੋਂ ਤੱਕ ਪੁਲਿਸ ਪਾਰਟੀ ਪਹੁੰਚੀ ਆ ਤੇ ਸਾਨੂੰ ਪੰਜ ਬੰਦੇ ਉੱਥੇ ਮੌਕੇ ਤੋਂ ਮਿਲੇ ਆ।
ਮੈਮ, ਪਤਾ ਲੱਗਿਆ ਕਿਹਦੇ ਨਾਂ ਤੇ ਫੈਕਟਰੀ ਚੱਲ ਰਹੀ ਹੈ?
ਜੀ ਬਿਲਕੁਲ, ਅਸੀਂ ਤਸਦੀਕ ਕਰ ਰਹੇ ਹਾਂ। ਸਾਨੂੰ ਹਜੇ ਤੱਕ ਐਗਜ਼ੈਕਟ ਨਹੀਂ ਪਤਾ ਲੱਗਾ ਤੇ ਜਿਵੇਂ ਪਤਾ ਲੱਗਦਾ ਤਾਂ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ, ਪਰ ਇਹ ਇੰਨਾ ਪਤਾ ਲੱਗਾ ਵੀ ਇਹ ਜਿਹੜੀ ਫੈਕਟਰੀ ਹੈ, ਇਹ ਲੀਜ਼ ਤੇ ਦਿੱਤੀ ਗਈ ਹੈ।